ਠੀਕ ਹੈ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਤੇ ਹੁਣ ਹੋ ਗਈ ਸਵੇਰ, ਸਵੇਰ ਦੇ ਪੌਣੇ ਨਾ ਸੱਤ ਵੱਜ ਗਏ ਸਮਝ ਲਓ, ਪੌਣੇ ਸੱਤ ਤਾਂ ਅਸੀਂ ਬਾਹਰ ਆਏ ਤੇ ਫਿਰ ਅੱਗ ਉੱਗ ਬਾਲਦੇ ਆ, ਤਵੀ ਭਖਦੀ ਆ।
ਸੱਤ ਵਜੇ
ਹਾਂ, ਇੰਨੇ ਨੂੰ ਥੋੜਾ ਜਿਹਾ ਟਾਈਮ ਹੋਏ ਜਾਂਦਾ, ਦਸ ਕੁ ਮਿੰਟ ਲੱਗ ਜਾਂਦੇ ਆ, ਕਿਉਂਕਿ ਸਮਾਨ ਵੀ ਤਾਂ ਅਸੀਂ ਕਦੇ ਕੋਈ ਭੁੱਲੇ ਨੇ।
ਪੌਣਾ ਘੰਟਾ ਲੱਗਦਾ ਆਪਾਂ ਨੂੰ ਰੋਟੀ ਬਣਾਉਣ ਨੂੰ।
ਹਾਂ, ਸਾਨੂੰ ਪੌਣਾ ਘੰਟਾ ਲੱਗਦਾ, ਕਿਉਂਕਿ ਨਾ ਅਸੀਂ ਤਵੀ ਤੇ ਇੱਕ ਇੱਕ ਰੋਟੀ ਬਣਾਉਂਦੇ ਆ ਵੀ ਵਧੀਆ ਲੱਗਦਾ। ਜੇ ਦੋ ਤਿੰਨ ਪਾਉਂਦੇ ਆ ਫਿਰ ਉਹ ਕੋਈ ਕਿਸੇ ਕੋਨੇ ਤੋਂ ਰੜ ਜਾਂਦੀ ਹੈ, ਕੋਈ ਅੱਧੀ ਰੜ ਜਾਂਦੀ ਹੈ, ਕੋਈ ਪੂਰੀ ਰੜ ਜਾਂਦੀ ਹੈ, ਫਿਰ ਉਹ ਨਾ ਰੋਟੀਆਂ ਵਧੀਆ ਜਿਹੀ ਨਹੀਂ ਬਣਦੀਆਂ। ਰੱਖਦੇ ਤਵੀ ਆ, ਪਰ ਤਵੀ ਤੇ ਅਸੀਂ ਇੱਕੋ ਰੋਟੀ ਪਾਉਂਦੇ ਆ।
ਤਵੀ ਸ਼ੁਰੂ ਤੋਂ ਤਵੀ ਆ।
ਹਾਂ,
ਜੇ ਮੰਮੀ ਹੁੰਦੀ ਫਿਰ ਤਾਂ ਪਾ ਦਿੰਦੇ ਹੁੰਦੇ ਅਸੀਂ, ਜੇ ਮੰਮੀ ਨਾਲ ਲੱਗਦੀ ਹੁੰਦੀ ਆ ਦੋ ਦੋ ਤਿੰਨ ਤਿੰਨ।
ਤਿੰਨ, ਹਾਂ ਫਿਰ ਤਿੰਨ ਤਿੰਨ ਦੋ ਦੋ ਤਿੰਨ ਤਿੰਨ ਪਾ ਦਿੰਦੇ ਆ, ਕਿਉਂਕਿ ਹਨਾ ਜਿਵੇਂ ਉਹਨਾਂ ਨੂੰ ਰਾੜਨੇ ਦਾ ਤਜਰਬਾ ਏ, ਸਾਨੂੰ ਹੈ ਨਹੀਂ ਇੰਨਾ, ਸਾਨੂੰ ਹੌਲੀ ਹੌਲੀ ਪਊਗਾ ਵੀ ਹੌਲੀ ਰਾੜ ਹੁੰਦੀ ਹੈ, ਸਾਤੋਂ ਰੜਨੀ ਹੁੰਦੀ ਆ ਤਿੰਨ ਤਿੰਨ ਇਕੱਠੀਆਂ।
ਸਾਨੂੰ ਹੌਲੀ ਹੌਲੀ ਪਊਗਾ ਹਲੇ।
ਤੇ ਸਵੇਰ ਦਾ ਟਾਈਮ ਹੈ, ਬਸ ਯੂਵੀ ਨੇ ਸਕੂਲ ਜਾਣ ਦਾ ਟਾਈਮ ਹੋਣੇ ਵਾਲੀ ਹੈ ਅੱਧੇ ਘੰਟੇ ਤੱਕ, ਅੱਧੇ ਘੰਟੇ 'ਚ ਸਾਡੀ ਰੋਟੀ ਲਾ ਹੋ ਜਾਣੀ ਹੈ।
ਹਾਲੇ ਸਾਫ ਸਫਾਈ ਦਾ ਕੰਮ ਰਹਿੰਦਾ ਸਾਡਾ।
ਹਾਂ, ਸਾਫ ਸਫਾਈ ਬਾਕੀ ਦਾ ਸਾਰਾ ਹੀ ਕੰਮ ਪਿਆ ਹੈ, ਕੰਮ ਤਾਂ ਸਾਡਾ ਸਾਰਾ ਹੀ ਪਿਆ।
ਹਾਂ, ਸਬਜ਼ੀ ਰੋਟੀ ਦਾ ਸਬਜ਼ੀ ਨਿਬੇੜ ਲੈਂਦੇ ਆ ਯੂਵੀ ਕਰਕੇ।
ਵਿਹੜੇ ਵੂੜੇ ਵੀ ਅਸੀਂ ਹੁਣ ਆਪੇ ਸੁੰਬਰਦੀਆਂ ਏ, ਉਹ ਵੀ ਅਸੀਂ ਫਿਰ ਸਾਰਾ ਜਦ ਅੰਦਰਲਾ ਨਿਬੇੜ ਲੂੰਗੀਆਂ ਫੇਰ ਸੁੰਬਰਨੇ। ਕਦੇ ਮੈਂ ਸੁੰਬਰ ਦਿੰਦੀ ਹੈ, ਕਦੇ ਮਨਦੀਪ ਸੁੰਬਰਦੀ ਆ।
ਜਿਹਦਾ ਫਿਰ ਸੈੱਟ ਲੱਗਦਾ ਏ, ਐਵੇਂ ਨੀ ਵੀ ਜੋ ਉਹ ਹੀ ਆਊ।
ਹਾਂ, ਹਾਂ, ਮਤਲਬ ਵੀ ਆਪਣਾ ਕਦੇ ਕਦੇ ਆਪਣਾ ਸੰਭਰ ਲੈਂਦੀਆਂ ਨੇ ਹਨਾ।
ਜਿਵੇਂ ਸਬਜ਼ੀ ਭਾਜੀ ਜਿਹੜਾ ਵੀ ਬਣਾਉਂਦਾ ਏ ਉਹ ਵੀਡੀਓ 'ਚ ਦਿਖਾ ਦਿੰਦੇ ਆ।
ਜਗਾ ਦਿੰਦੇ। ਉਹ ਤਾਂ ਤੁਹਾਨੂੰ ਪਤਾ ਹੀ ਹੁੰਦਾ ਵੀ ਅੱਜ ਕਿਹੜਾ ਬਣਾ ਰਿਹਾ, ਅੱਜ ਕੌਣ ਬਣਾ ਰਿਹਾ, ਸਵੇਰ ਦੀ ਕੌਣ ਧਰ ਰਿਹਾ, ਸ਼ਾਮ ਦੀ ਕੌਣ ਬਣਾ ਰਿਹਾ।
ਹਾਂ,
ਹੁਣ ਸਵੇਰ ਦੀ ਰੋਟੀ ਲਾ ਰਹੇ ਹਾਂ ਅਸੀਂ, ਬੱਦਲਵਾਈ ਬਹੁਤ ਹੋ ਰਹੀ ਹੈ, ਹਵਾ ਚੱਲ ਰਹੀ ਹੈ ਠੰਡੀ।
ਸਾਉਣ ਸਾਉਣ ਹੁੰਦਾ ਹੀ ਰਹੂਗਾ, ਆਹੀ ਹਾਲ ਰਹੂਗਾ।
ਹਾਂ, ਕਿਸੇ ਦਿਨ
ਵਧੀਆ ਇਹ ਸਾਉਣ ਦਾ ਮਹੀਨਾ ਤਾਂ ਐ ਰਾਹਤ ਦਾ ਲੰਘ ਜਾਂਦਾ ਨਾ, ਬੱਦਲਾਂ 'ਚ ਲੰਘ ਜਾਂਦਾ।
ਬੱਦਲਾਂ 'ਚ ਲੰਘ ਜਾਂਦਾ, ਬੱਦਲਵਾਈ 'ਚ, ਮੀਂਹ 'ਚ। ਮੀਂਹ ਹੋਰ ਕਿਤੇ ਬਹੁਤ ਪੈ ਰਹੇ ਹੋਣੇ, ਸੁਣਨੇ ਨੂੰ ਤਾਂ ਬਹੁਤ ਮਿਲ ਰਿਹਾ।
ਬਹੁਤ ਪੈ ਰਹੇ ਨੇ, ਪਰ ਕੋਈ ਕੋਈ ਕਮੈਂਟ ਵੀ ਕਰ ਰਿਹਾ ਵੀ ਸਾਡੇ ਕੀ ਭੇਜ ਦੋ,
ਐਂ ਤਾਂ ਕਿਵੇਂ ਭੇਜਦੀ ਹੈ ਹੁਣ ਬੱਦਲ ਕਿਹੜੇ ਚੱਕ ਹੁੰਦਾ ਏ,
ਚੱਕ ਕੇ ਭੇਜ ਦਿੰਦੇ ਆ।
ਜਾਂ ਫਿਰ ਰੱਬ ਸਾਡੀ ਸੁਣਦਾ ਹੋਵੇ ਜੀ, ਉੱਧਰ ਨੂੰ ਵਗ ਜਾਓ ਜੀ।
ਹਾਂ, ਉੱਧਰ ਵੀ ਬਰਸਾਤ ਕਰਿਓ।
ਹੋਰ ਆਏ
ਐਂ ਆ ਕਿਤੇ ਕਿਤੇ ਰੱਬ ਜ਼ਿਆਦੇ ਪਾ ਜਾਂਦਾ, ਕਿਤੇ ਹੜ੍ਹ ਲਿਆ ਜਾਂਦਾ, ਕਿਤੇ ਜਮੀ ਵੀ ਨਹੀਂ ਹੈਗੀ।
ਕਿਤੇ ਹਾਲ ਹੈ, ਸਹੀ ਗੱਲ ਹੈ।
ਇਹ ਵੀ ਪਰਮਾਤਮਾ ਦੀ ਮਰਜ਼ੀ ਆ ਵੀ।
ਓਕੇ, ਹੁਣ ਰੋਟੀ ਲਾ ਲਈਏ, ਕਿਉਂਕਿ ਫਿਰ ਫਟਾਫਟ ਸਵੇਰ ਨੂੰ ਤਾਂ ਸਾਨੂੰ ਐ ਹੁੰਦਾ ਵੀ ਫਟਾਫਟ ਛੇਤੀ ਨਿਬੇੜਦੀ ਹੈ, ਕਿਉਂਕਿ ਸ਼ਾਮ ਨੂੰ ਤਾਂ ਹੋਰ ਹੌਲੀ ਚੱਲੀ ਜਾਂਦੇ ਆ, ਕਿਉਂਕਿ ਕਿਸੇ ਨੇ ਕਿਹੜੇ ਸਕੂਲ ਜਾਣਾ, ਹੁਣ ਯੂਵੀ ਨੇ ਸਕੂਲ ਜਾਣਾ। ਫਟਾਫਟ ਰੋਟੀ ਲਾ ਲਈਏ ਤੇ ਹੁਣ ਮਿਲਦੇ ਆ ਤੁਹਾਨੂੰ ਥੋੜੀ ਦੇਰ ਤੱਕ।
ਮੱਛਰਦਾਨੀ 'ਚ ਬਾਹਰ ਕੱਢ ਦਿਆ ਕਰ।
ਬਾਹਰ ਕਿੱਥੇ?
ਦੁਪਹਿਰੇ ਨੂੰ ਬਾਹਰ
ਲਓ ਜੀ, ਅੱਧਿਆਂ ਨੇ ਖਾ ਲਈ ਤੇ ਅੱਧੇ ਖਾ ਰਹੇ ਨੇ। ਇੱਧਰ ਬੱਬੂ
ਆ ਪਰ
ਇਹ ਵੀ ਬੱਚੇ ਖਾ ਰਿਹਾ।
ਹੈ, ਬੱਬੂ ਖਾ ਰਿਹਾ।
ਆ ਇੱਥੇ ਆਪਣੀ
ਇਹ ਵੀ ਖਾ ਰਿਹਾ।
ਲੱਸੀ ਪੀਣੀ ਹੈ ਬੱਬੂ?
ਇੱਥੇ ਬੰਨ।
ਲੱਸੀ ਪੀਣੀ ਹੈ ਪੁੱਤ?
ਪੀਲੀ ਤੋਂ ਪੀਂਦਾ ਪਹਿਲਾਂ।
ਪੀ ਲਈ ਲੱਸੀ?
ਰੋਟੀ ਖਾ ਰਿਹਾ, ਰੋਟੀ ਖਾ ਰਿਹਾ।
ਜੇ ਲੱਸੀ ਪੀਂਦਾ, ਲੱਸੀ ਮੂੰਹ ਨੂੰ ਲਾ ਦੇਣੀ ਤੀ।
ਇਹ ਇਹ ਲੱਸੀ ਪੀ ਲਈ ਮੈਂ ਕਿਹਾ ਪਹਿਲਾਂ।
ਪੀ ਲਈ?
ਹੋਰ ਹੁਣ ਬੁਰਕੀ ਪਾ ਦੇਣਾ ਮੂੰਹ 'ਚ।
ਅੱਛਾ, ਕਿਉਂਕਿ ਇਹਨੂੰ ਲੱਸੀ ਦਹੀਂ ਬਹੁਤ ਪਸੰਦ ਹੈ ਬਬਲੂ ਨੂੰ। ਦੇਖੀ, ਰੋਟੀ ਖਾ ਰਿਹਾ
ਰੋਟੀ ਇੱਕ ਖਾ ਜਾਂਦਾ, ਇੱਕ ਬੁਰਕੀ ਲੈ ਜਾਂਦਾ, ਭੱਜ ਜਾਂਦਾ ਜਦੇ।
ਹੈ।
ਇੱਕ ਬੁਰਕੀ ਖਾ ਕੇ ਜਦੇ ਭੱਜ ਜਾਂਦਾ ਬਾਹਰ।
ਹੈ ਹੀ ਨਹੀਂ ਤਾਂ।
ਐਨ ਇੰਨਾ ਤਾਂ ਇੱਕੋ ਲਗਤ ਜਦ ਅਸੀਂ ਰੋਟੀ ਲਾ ਰਹੀਆਂ ਤੀਆਂ, ਇੰਨਾ ਚੜ ਕੇ ਆਇਆ ਤਾਂ ਬੱਦਲ ਹੈ।
ਫਿਰ ਇੱਧਰੋਂ ਆਇਆ ਹੋਣਾ ਬੱਦਲ, ਇੱਧਰ ਆਇਆ ਨਹੀਂ ਤਾਂ ਮੈਂ ਕਹਿ ਇੱਧਰ ਦਿਖਿਆ ਨਹੀਂ ਹੈ ਮੈਨੂੰ।
ਇੱਧਰ ਤਾਂ ਇੱਧਰ ਚੁੱਲ੍ਹੇ ਕੀ ਨਹੀਂ ਪਿੱਛੇ। ਹੋਰ ਹਵਾ ਲੱਗ ਗਈ ਦੀ ਚੱਲਣ ਠੰਡੀ।
ਤੇਰਾ ਫੁੱਲਦੀ ਨੀ ਦਾਲ।
ਹੋਰ ਮੈਂ ਕਿਹਾ ਮਾਂ ਛੋਲਿਆਂ ਦੀ ਦਾਲ ਤਾਂ ਲੱਗ ਜਾਂਦੀ ਆ, ਬਚਦੀ ਨਹੀਂ ਹੈਗੀ।
ਨਾਲੇ ਉਹ ਵੀ ਜਿਹੜੀ ਮੂੰਗੀ ਦੀ ਦਾਲ ਹੁੰਦੀ ਆ, ਉਹ ਫੁੱਲ ਜਾਂਦੀ ਆ, ਇਹ ਫੁੱਲਦੀ ਨੀ ਹੈਗੀ।
ਹਾਂ, ਮੂੰਗੀ ਮਸਰੀ ਦੀ ਤਾਂ ਉਹ
ਤਾਂ ਬ- ਬਣਾਈ ਤਾਂ ਇਹ ਉਨੀ ਉਹਦੀ ਜਿੰਨੀ ਆਪਾਂ ਅੱਗੇ ਬਣਾਉਂਦੇ ਆ।
ਹਮ, ਛੋਲਿਆਂ ਦੀ ਤਾਂ ਤਾਂ ਬਚ ਜਾਂਦੀ ਆ, ਉਹ ਮੂੰਗੀ ਮਸਰੀ ਪਾਈ ਵੀ ਤੀ ਉਹ ਚ।
ਚੱਲ ਫਿਰ ਤੇ ਕਹੀਂ ਹੈਗੀ ਆ ਸਾਡੀ
ਰੋਟੀ ਖਾ ਰਿਹਾ ਇਹ।
ਖਾ ਲਾ, ਖਾ ਲਾ।
ਸਾਡੀ।
ਅਸੀਂ ਲੱਗੇ ਨਾਰੀਅਲ ਭੰਨਣ, ਤੇ ਇਹ ਨਾਰੀਅਲ ਚ ਨਾ ਮਤਲਬ ਪੀ ਤਾਂ ਬੀਬੀ ਨੇ ਲਿਆ, ਕਿਉਂਕਿ ਬੀਬੀ ਥੋੜੀ ਢਿੱਲੀ ਸੀਗੀ, ਡਾਕਟਰ ਨੇ ਨਾਰੀਅਲ ਦੱਸੇ ਤੇ ਪੀ ਲਿਆ ਬੀਬੀ ਨੇ। ਹੁਣ ਇਹਦੇ ਵਿੱਚ ਨਾ ਅਸੀਂ ਨਾਰੀਅਲ ਕੱਢ ਰਹੇ ਹਾਂ, ਜਿਹੜਾ ਖਾਣ ਵਾਲਾ ਹੁੰਦਾ ਏ। ਇਹ ਠੰਡਾ ਹੁੰਦਾ ਏ, ਇਸ ਕਰਕੇ ਨਾ ਜਿਹੜਾ ਆਪਾਂ ਨੂੰ ਇਹ ਨਾਰੀਅਲ ਪੀ ਕੇ ਗੇਰਨਾ ਨਹੀਂ ਚਾਹੀਦਾ, ਇਹਦੇ ਵਿਚਲਾ ਕੱਢ ਲਓ ਜੇ ਆਪਾਂ ਘਰਾਂ ਲੈ ਕੇ ਆਉਂਦੇ ਹਾਂ। ਬਾਹਰ ਤਾਂ ਚਲੋ ਆਪਾਂ ਗੇਰ ਹੀ ਦਿੰਦੇ ਹਾਂ ਨਾ।
ਹੋਰ।
ਵੀ ਜੇ ਆਪਾਂ ਘਰਾਂ ਪੀ ਮੰਗਾਉਂਦੇ ਹਾਂ ਨਾ, ਤਾਂ ਇਹ ਹੁਣ ਮੈਂ ਇਹਨੂੰ ਵੱਢ ਰਹੀ ਹਾਂ, ਚਿੱਟਾ ਕੋਕੋਨਟ ਨਾਰੀਅਲ ਐ ਨਿਕਲੂਗਾ, ਨਾਲੇ ਹੋਊਗਾ ਬਿਲਕੁਲ ਨਰਮ। ਜਿਹੜਾ ਬਾਹਰ ਨਾ ਜਿਵੇਂ ਬੱਸਾਂ ਬੁੱਸਾਂ 'ਚ ਜਿਹੜੇ ਮਿਲਦੇ, ਉਹ ਨਾਰੀਅਲ ਕੈੜੇ ਹੁੰਦੇ ਆ। ਇਹ ਬਿਲਕੁਲ ਬਹੁਤ ਵਧੀਆ ਹੁੰਦਾ, ਦੁੱਧ ਵਰਗਾ। ਖਾਣ 'ਚ ਤਾਂ ਤਾਂ ਫਾਇਦੇ ਤੁਹਾਨੂੰ ਪਤਾ ਹੀ ਹੋਣਗੇ ਵੀ ਕਿੰਨੇ ਹੋਣਗੇ। ਮੈਨੂੰ ਫਾਇਦੇ ਤਾਂ ਪਤਾ ਨਹੀਂ ਹੁਣ ਕੀ ਹੁੰਦੇ ਨੇ, ਪਰ ਖਾਣ 'ਚ ਮੈਨੂੰ ਬਹੁਤ ਵਧੀਆ ਲੱਗਦਾ ਇਹ। ਚਲੋ, ਫੁੱਟਣ ਨੂੰ ਤਿਆਰ ਹੈ। ਲਓ ਜੀ, ਕੱਖ ਨਹੀਂ ਇਹ 'ਚ ਨਿਕਲਿਆ ਇਹ ਨਾ, ਕਿਉਂਕਿ ਨਾ ਆ ਦੇਖ ਦੇ, ਇਹ ਜਿਹੜਾ ਹੁੰਦਾ ਨਾ ਆਹ ਚਿੱਟਾ ਚਿੱਟਾ ਇਹ 'ਚ ਹੈ ਨਹੀਂ।
ਹੈ ਹੈ ਨਹੀਂ।
ਜਿਹੜਾ ਵੱਡਾ ਹੁੰਦਾ ਇਹਦਾ ਮਤਲਬ ਫਿਰ ਉਹ 'ਚੋਂ ਤਾਂ ਮੈਨੂੰ ਲੱਗਦਾ ਦੂਜੇ 'ਚ ਪਤਾ ਨਹੀਂ ਭਾਈ।
ਆਹ ਦੇ ਹੈਗਾ ਅੱਖਰ, ਮੈਂ ਕਹਿੰਦਾ ਖਰਾਬ ਹੋਇਆ ਵਾ ਇਹ।
ਨਾਰੀਅਲ ਨਿਕਲਿਆ ਹੀ ਨਹੀਂ ਉਹ 'ਚੋਂ, ਖਾਲੀ। ਮੈਂ ਸਿਰ ਨਹਾ ਕੇ ਹਟੀ ਤੀ, ਤੇ ਪਹਿਲਾਂ ਬੀਬੀ ਪਿੱਛੇ ਤੇ ਪੀ ਚੁੱਕੀ ਤੀ, ਬੀਬੀ ਨੂੰ ਲਿਆ ਕੇ ਦੇ ਤੇ ਉਹ ਛੋਟੇ ਆ ਗਏ, ਉਹਦੇ ਵਿੱਚੋਂ ਚਿੱਟਾ ਨਾਰੀਅਲ ਹੈ ਜਿਹੜਾ ਉਹ ਨਿਕਲਿਆ ਨਹੀਂ ਹੈਗਾ ਹਨਾ।
ਹੈ ਉਹ ਨਿਕਲਿਆ ਨਹੀਂ ਇਹਦੇ ਚੋਂ।
ਮੈਂ ਕਿਹਾ ਮਾੜੀ ਕਿਸਮਤ। ਮੈਂ ਕੱਦੀ ਕਹਿ ਰਹੀ ਤੀ ਬੀਬੀ ਛੇਤੀ ਪੀ ਲੈ, ਮੈਂ ਫਿਰ ਇਹ ਚੋਂ ਨਾਰੀਅਲ ਭੰਨ ਕੇ ਮੈਂ ਨਾਰੀਅਲ ਖਾਊਂਗੀ।
ਚੱਲ ਸ਼ਾਮ ਨੂੰ ਫੇਰ, ਸ਼ਾਮ ਨੂੰ ਫੇਰ ਦੁਬਾਰੇ ਪੀਊਗੀ।
ਮੈਨੂੰ ਲੱਗਦਾ ਵੱਡੇ ਨਾਰੀਅਲ ਚ ਹੁੰਦੇ ਆ, ਛੋਟੇ ਨਾਰੀਅਲ ਤੇ ਛੋਟਿਆਂ ਚ ਨਾ ਨਾਰੀਅਲ ਨਿਕਲਿਆ ਨਹੀਂ ਹੈਗਾ।
ਸਾਰੇ ਸਾਰੇ ਐਡੇ ਐਡੇ ਕੇ ਤੇ
ਮੈਂ ਬਹੁਤ ਐਕਸਾਈਟਡ ਤੀ ਖਾਣ ਨੂੰ, ਜਦ ਮੈਂ ਪਿਛਲੀ ਵਾਰ ਖਾਧਾ ਬਹੁਤ ਸਵਾਦ ਤਾ।
ਇਹਦੇ ਨਾਲ ਤਾਂ ਮੈਂ ਦੂਆ ਹੀ ਭੰਨ ਦੂਆ ਹੀ ਪਲਾਨ ਦਾ ਆਏ ਮੈਂ।
ਹਿੱਲਦੀ ਤਾਂ ਨਹੀਂ? ਆਏ ਹੌਲੀ ਹੌਲੀ ਆ ਰਹੀ ਹੈ, ਹੌਲੀ ਹੌਲੀ। ਪੌੜੀ ਥੋੜੀ ਜੀ ਇੱਟ ਪਰ ਧਰੀ ਵੀ ਆ। ਅਰੇ ਗਿਰੀ।
ਬੀਬੀ ਕਹਿੰਦੀ ਭਰਿੰਡੀਆਂ ਵੀ ਤੋੜ ਲਿਓ,
ਅੱਛਾ।
ਕਰੇਲਿਆਂ 'ਚ ਪੈ ਜਾਣਗੀਆਂ ਕਹਿੰਦੀ।
ਹਾਂ।
ਹੈ ਤੋੜਨੀਆਂ?
ਆ ਭੁੰਨ ਕੇ ਲੈ ਦੇ ਲੈ ਦੇ ਭੁੰਨ ਕੇ।
ਅੱਛਾ, ਦੋ ਆਲੂ ਪਾ ਲੂੰਗੀ, ਫਿਰ ਉਹ ਯੂਵੀ ਦੇ ਕੱਢ ਦੂੰਗੀ ਹਨਾ। ਫਿਰ ਘੀਆ ਨੀ ਨਾ ਉਹਨੇ ਖਾਣੀ। ਦਾਲ ਵੀ ਖਤਮ ਹੋ ਗਈ ਸਾਰੀ, ਥੋੜੀ ਜਿਹੀ ਦਾਲ ਤੀ ਸਵੇਰੇ। ਲੋ ਜੀ, ਦੁਪਹਿਰ ਦੇ ਵੱਜ ਗਏ, ਟਾਈਮ ਵੀ ਨਹੀਂ ਪਤਾ ਕਿੰਨਾ ਹੋ ਗਿਆ, ਆਪਾਂ ਤਾਂ ਟਾਈਮ ਵੀ ਨਹੀਂ ਦੇਖ ਕੇ ਆਏ।
ਪੌਣੇ ਤਿੰਨ ਹੋ
ਪੌਣੇ ਤਿੰਨ, ਪੌਣੇ ਤਿੰਨ ਹੋ ਗਏ, ਕਿਉਂਕਿ ਮੈਂ ਨਾ ਅੰਦਰ ਕਮਰੇ 'ਚ ਬੈਠੀ ਤੀ, ਮੈਂ ਧਿਆਨ ਟਾਈਮ ਕਿੰਨੀ ਤਾਂ ਮੇਰਾ ਧਿਆਨ ਗਿਆ ਹੀ ਨਹੀਂ ਹੈਗਾ। ਯੂਵੀ ਹੁਣ ਸਕੂਲ ਤੋਂ ਆਇਆ ਤੀ, ਯੂਵੀ ਸਕੂਲ ਤੋਂ ਹੁਣੇ ਆਇਆ ਤੀ, ਬਸ ਉਹਨੂੰ ਆਉਣ ਸਾਰ ਨਾ ਜਿਹੜੀ ਖੀਰ ਪਈ ਹੈ ਸਾਡੇ, ਉਹ ਨਾ ਦੁੱਧ 'ਚ ਗਾੜੀ ਹੋ ਗਈ ਤੀ, ਤਾਂ ਕਰਕੇ ਉਹ ਦੁੱਧ ਬਸ ਉਹੀ ਖੀਰ ਜੀ ਉਹ ਕਰਕੇ ਦੇ ਕੇ ਆਈ ਹਾਂ ਉਹਨੂੰ। ਰੋਟੀ ਹਜੇ ਮੈਂ ਦਈ ਨਹੀਂ, ਰੋਟੀ ਠਹਿਰ ਕੇ ਦਊਂਗੀ। ਇੱਕ ਕੁ ਕੌਲੀ ਤੀ, ਚੱਲ ਨੇ ਉਹ ਦੇ ਆਈ ਖਾਣੇ ਨੂੰ, ਕਿਉਂਕਿ ਪਿੱਛੇ ਹੁਣ ਅਸੀਂ ਸਬਜ਼ੀਆਂ ਤੋੜਨ ਆਉਣਾ ਆਉਣਾ ਤੀ, ਫਿਰ ਐ ਵੀ ਫਿਰ ਚੀਰਨੀਆਂ ਨੇ ਸਮਾਰਨੀਆਂ ਨੇ, ਟਾਈਮ ਲੱਗ ਜਾਂਦਾ ਏ, ਤਾਂ ਕਰਕੇ ਫਿਰ ਪਹਿਲਾਂ ਸਵੇਰੇ ਤੋੜਨੀ ਦੀ, ਸਵੇਰੇ ਨਾ ਉਰੇ ਮੀਂਹ ਕਾਰਨ ਕੱਲ੍ਹ ਸਾਰਾ ਗਿੱਲਾ ਹੋ ਗਿਆ, ਫਿਰ ਤਾਂ ਕਰਕੇ ਅਸੀਂ ਤੋੜੀਆਂ ਨਹੀਂ ਹੈਗੀਆਂ। ਹੁਣ ਇੱਥੇ ਆ ਫਲੀਆਂ ਲੱਗੀਆਂ ਹੋਈਆਂ ਨੇ, ਫਲੀਆਂ ਤੋੜਨ ਆਏ ਆ।
ਮੈਂ ਤਾਂ ਉਤਰੇ ਨਹੀਂ ਸੋਹਣੀ।
ਹਾਂ, ਖਾਸੀਆਂ ਲੱਗ ਗਈਆਂ ਇਕੱਠੀਆਂ ਹੀ ਹਨਾ।
ਆ ਫੁੱਲ ਜਾਇਆ ਇੱਕ ਪਲਾਂਟ।
ਹੂੰ, ਕੁਛ ਆਪਾਂ ਤੋੜ ਹੀ ਨਹੀਂ ਨਾ। ਇੱਕ ਤਾਂ ਨਾ ਮੈਂ ਵਿੱਚ ਵਿੱਚ ਮੈਨੂੰ ਪੈਰ ਧਰਦੀ ਨੂੰ ਬਹੁਤ ਡਰ ਲੱਗ ਰਿਹਾ ਏ, ਜਦ ਉੱਪਰ ਮਾੜਾ ਜਿਹਾ ਕੋਈ ਕੀੜਾ ਚੜਦਾ ਐ ਲੱਗਦਾ ਪਤਾ ਨਹੀਂ ਕਿਆ ਚੜ ਗਿਆ, ਡਰ ਜਿਹਾ ਲੱਗਦਾ। ਬਰਸਾਤ ਮੌਸਮ ਬਰਸਾਤਾਂ ਦਾ ਏ ਨਾ।
ਆਹ ਕੱਖ ਨਹੀਂ, ਕੱਖ ਨਹੀਂ।
ਹੈ
ਜੂਬੀ ਤਾਂ ਖਾ ਲੈਂਦਾ ਖਾਣੀ ਨੂੰ।
ਹਾਂ, ਯੂ ਵੀ ਖਾ ਲੈਂਦਾ ਫਲੀਆਂ, ਉਹ ਵੀ ਫਲੀਆਂ ਫਲੀਆਂ ਛੱਡ ਦਿੰਦਾ, ਆਲੂ ਆਲੂ ਖਾਈ ਜਾਂਦਾ ਬਸ।
ਜੂਬੀ ਵੀ
ਹੋਰ ਫਲੀਆਂ ਛੱਡ ਦੂਗਾ, ਜੇ ਸਕੂਲ ਲੈ ਕੇ ਜਾਊਗਾ ਫਲੀਆਂ ਹੀ ਆਉਣਗੀਆਂ ਮੁੜ ਕੇ।
ਪੱਕ ਜੇ ਗਈਆਂ ਥੋੜੀਆਂ ਨਾ।
ਗਰਮੀ ਨਾਲ ਭਿੱਜ ਗਏ।
ਮੈਂ ਫਲੀਆਂ ਥੋੜੀਆਂ ਦਾਣੇ ਵਾਲੀਆਂ ਹੋ ਗਈਆਂ ਨਾ।
ਲੜੀਆਂ
ਨਾ ਦਾਣੇ ਵਾਲੀਆਂ ਨਹੀਂ ਹੈ, ਵਧੀਆ ਨੇ।
ਬਤਾਊਂਗਾ ਨਾ, ਦੇਖੀ ਬੈਂਗਣੀ ਦਾ ਬੂਟਾ ਕਿੱਡਾ ਹੋਇਆ ਉੱਥੇ ਕੰਧ ਤੇ ਲਵੇ।
ਆਹਾ,
ਹਾਂ,
ਲਾਇਆ ਵਾ ਤੈਨੂੰ।
ਲਾਇਆ ਪਤਾ ਦੋ ਹੋਰ ਲਾਏ ਤਾਂ ਸੁੱਕ ਸੱਕ ਗਏ ਪਤਾ ਨਹੀਂ। ਉਹ ਤੇ ਉਹ ਵੀ ਕਿੱਡੇ ਕਿੱਡੇ ਮਰ ਲੱਗੇ ਪਰਲੇ ਵੀ।
ਹਾਂ, ਨਿਬੜ ਰਹੀ ਹੈ।
ਹੂੰ।
ਫਿਰ ਗਰਮੀ
ਦਿਲ ਕੱਟ ਰਿਹਾ। ਗਰਮੀ, ਮੈਂ ਵੀ ਭਿੱਜ ਗਈ ਗਰਮੀ ਨਾਲ। ਇੱਧਰ ਸੁਆਹ ਸਿੱਟੀ ਪਈ, ਇੱਧਰ ਸਾਡੇ ਆ ਦੇਖੋ ਛੋਟੇ ਛੋਟੇ ਕੀ ਆ, ਇੱਕ ਆ ਏ, ਇੱਕ ਉਹ ਵਿੱਚ ਹੈ। ਕਿਉਂਕਿ ਨਾ ਮੇਰੇ ਇੱਕ ਹੱਥ ਸਬਜ਼ੀ ਹੈ, ਤਾਂ ਕਰਕੇ ਮੈਨੂੰ ਦਿਖਾਈ ਔਰ ਇਹ ਰਹੇ ਕੀ ਇਹ ਛੋਟੇ ਛੋਟੇ ਇਹੋ ਜਿਹੇ ਸਾਰੇ ਵਿੱਚ ਲੱਗ ਰਹੇ ਆ। ਲੋ ਬਸ ਹੋ ਗਈਆਂ, ਬਹੁਤ ਹੈ।
ਗਲ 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 ਜਾਂਦੇ ਨੇ।
ਹੈਂ, ਗਲ ਜਾਂਦੇ ਨੇ, ਗਲ ਜਾਂਦੇ ਨੇ ਹਨਾ।
ਉਹਨਾਂ ਦਾ ਤੋੜ ਲਿਆ।
ਕੀ ਇਹ ਆ ਜਾਓ।
ਹੋਰ
ਆ ਦੇਖੋ ਗਰਮੀ, ਮੂੰਹ ਮੇਰਾ ਚੋ ਰਿਹਾ ਏ ਪੂਰਾ।
ਪਤਾ ਲੈ ਜਾ।
ਬਸ ਬਹੁਤ ਹੈ, ਮੈਂ ਕਰੀ ਗਰਮੀ ਨਾਲ ਭਿੱਜ ਗਏ, ਬਹੁਤ ਹੈ।
ਚੱਲ ਹੁਣ ਆਲੂ ਘੱਟ ਪੈਣਗੇ, ਫਲੀਆਂ ਮਿਲ ਗਈਆਂ। ਮੈਂ ਗਰਮੀ ਨਾਲ ਭਿੱਜੀ ਪਈ ਆ, ਮੇਰਾ ਮੂੰਹ ਦੇਖਿਓ। ਹਾਏ, ਛੋਟੀ ਹੈ ਬੈਂਗਣੀ।
ਤੋੜ ਲੈਣੇ, ਵਿੱਚੇ ਪਾ ਲਾਂਗੇ।
ਵਿੱਚੇ ਮਿਕਸ ਸਬਜ਼ੀ, ਵਿੱਚੇ ਕਰੇਲੇ, ਵਿੱਚੇ ਭਿੰਡੀ।
ਫਿਰ ਗਲ ਜਾਣਗੇ।
ਹਾਂ, ਬਸ ਹੋ ਗਈ। ਹਾਂ, ਜਾਮਣੀ ਰੰਗ ਆ ਗਿਆ ਹਰੇ ਦੇ ਵਿੱਚ। ਹਵਾ ਚੱਲ ਰਹੀ ਹੈ ਠੰਡੀ ਠੰਡੀ ਹੁਣ ਜੀ। ਹੁਣ ਆ ਗਈ ਭਿੰਡੀਆਂ ਦੀ ਵਾਰੀ।
ਚੱਲਿਆ ਵਾ।
ਭਿੰਡੀਆਂ ਦਾ ਬਸ ਜਾ ਹੀ ਰਹੀਆਂ ਨੇ, ਸੁੱਕ ਵਿੱਚੇ ਪਾ ਲਾਂਗੇ, ਇੰਨੀਆਂ ਕਿਹੜੇ ਬਹੁਤ ਨੇ।
ਬਈ ਕਰੇਲਿਆਂ ਦੇ ਵਿੱਚ ਪਾ ਲਾਂਗੇ ਤੇ ਤਿੰਨ ਭਰਤੀ ਜੀ ਹੋ ਜੂਗੀ। ਕੱਚੇ ਕੱਚੇ ਜਿਹੇ ਹਨਾ।
ਹਾਂ
ਸਰ ਜੂਗਾ।
ਹਾਂ, ਸਰ ਜੂਗਾ। ਲਓ,
ਕਰੇਲਿਆਂ ਦੇ ਵਿੱਚ ਪਾ ਕੇ ਕਰ ਲਾਂਗੇ ਹਨਾ।
ਹਾਂ, ਵਿੱਚ ਪਾ ਲਾਂਗੇ, ਮਿਕਸ ਵੈਜ ਬਣ ਜੂਗੀ ਅਜੇ ਹਰੀ ਹਰੀ। ਪਹਿਲਾਂ ਵੀ ਇੱਕ ਦਿਨ ਬਣਾਈ ਤੀ, ਬਹੁਤ ਸਵਾਦ ਬਣੀ ਤੀ, ਅੱਜ ਫੇਰ ਬਣਾ ਲਾਂਗੇ। ਦੇਖੋ ਹੁਣ ਇਹ ਸਾਰੀ ਥੋੜੀ ਥੋੜੀ ਜਿਹੜੀ ਹੈ ਮਿਕਸ ਵੈਜ ਬਣਾਵਾਂਗੇ ਸਾਰੀ ਮਿਲਾ ਕੇ, ਕਿਉਂਕਿ ਇੱਕ ਆਪਾਂ ਕਿਉਂਕਿ ਥੋੜੀ ਥੋੜੀ ਆ, ਇੱਕ ਨੂੰ ਸਰਨਾ ਨਹੀਂ, ਇਸ ਕਰਕੇ ਥੋੜੀ ਥੋੜੀ, ਕਿਉਂਕਿ ਸਵੇਰ ਜੋਗੀ ਵੀ ਰੱਖਣੀ ਹੈ। ਮੈਂ ਭਿੱਜ ਗਈ ਪੂਰੀ ਤਰ੍ਹਾਂ ਹਜੇ। ਮੰਮੀ ਉੱਧਰ ਤੋੜ ਰਹੀ ਹੈ ਸਬਜ਼ੀਆਂ, ਜ਼ਿਆਦਾ ਵੀ ਨਹੀਂ, ਬਸ ਉਹ ਦੋ ਚਾਰ ਭਿੰਡੀ ਰਹਿ ਗਈ, ਉਹ ਲੈ ਕੇ ਆ ਰਹੀ ਹੈ ਬਸ ਪਿੱਛੇ।
ਹਿੱਸੇ ਨੇ ਉਹ ਵੱਢ ਦਿਓ। ਕਾਹਦੇ? ਕੱਖਾਂ ਦੇ। ਹਾਂ, ਕਿੱਥੇ ਵੱਢਣੇ? ਵੱਡੇ ਜਹਾਂ ਦਾਤੀ ਗੱਲ ਉੱਪਰ ਉੱਪਰ ਤੇ ਬੜੂਸ ਦੋ।
ਕੱਖ ਬਹੁਤ ਹੋ ਗਿਆ ਮੀਂਹ ਕਾਰਨ।
ਹੋਰ ਪਿੱਛੇ ਹਵਾ ਲੱਗੂਗੀ ਫਿਰ।
ਕਰੇਲੇ।
ਲੋ ਜੀ, ਸਭ ਤੋਂ ਪਹਿਲਾਂ ਆਪਾਂ ਸਬਜ਼ੀ ਲਈ ਹੁਣ ਇੱਥੇ ਤੇਲ ਗਰਮ ਹੋ ਗਿਆ ਆਪਣਾ, ਕਿਉਂਕਿ ਨਾ ਅੱਗ ਬਲਣ ਨੂੰ ਸਾਡੇ ਇੱਕ ਤਾਂ ਬਹੁਤ ਟਾਈਮ ਲੱਗਦਾ ਏ, ਅੱਧਾ ਘੰਟਾ ਘੰਟਾ, ਅੱਜ ਤਾਂ ਘੰਟਾ ਹੀ ਲੱਗ ਗਿਆ ਨਾ। ਤੇ ਹਾਂ, ਹੁਣ ਬਣਾ ਰਹੇ ਹਾਂ ਅਸੀਂ ਮਿਕਸ ਵੈਜ।
ਸਵੇਰੇ ਵੀ ਨੀ ਲੱਗਦਾ।
ਮਿਕਸ ਵੈਜ ਚ ਲਈਆਂ ਸੀ ਕਰੇਲੇ, ਮੈਂ ਵਿੱਚ ਪਾਤੇ, ਤੇ ਭਿੰਡੀਆਂ, ਆਹ ਭਿੰਡੀਆਂ ਨੇ, ਫਲੀਆਂ, ਆਲੂ, ਬੈਂਗਣ। ਨਵੀਂ ਚੀਜ਼ ਤਾਂ ਬਸ ਅੱਜ ਕਰੇਲੇ ਹੀ ਪੈ ਰਹੇ ਆ।
ਹਾਂ, ਬਾਕੀ ਉਦਣ ਜੇ ਇੱਕ ਅੱਧੀ ਹੁੰਦੀ ਆ ਹੋਰ ਨਵੀਂ ਹੋ ਜਾਂਦੀ, ਸ਼ਿਮਲਾ ਮਿਰਚ ਹੋ ਜਾਂਦੀ ਆ।
ਆਹ ਸਾਡੀ ਮਿਕਸ ਵੈਜ।
ਜੇ ਸ਼ਿਮਲਾ ਮਿਰਚ ਨਹੀਂ ਹੁੰਦੀ ਤਾਂ ਕੁਛ ਹੋਰ ਨਵਾਂ ਹੋ ਜਾਂਦਾ।
ਕੁਛ ਹੋਰ ਨਵਾਂ ਹੋ ਜਾਂਦਾ। ਹਾਂ, ਸਹੀ ਗੱਲ ਹੈ। ਪਿਛਲੀ ਵਾਰ ਸ਼ਿਮਲਾ ਮਿਰਚ ਹੈ ਤੀ ਥੋੜੀ ਜਿਹੀ ਤੀ ਬਸ, ਇਸ ਵਾਰ ਕਰੇਲੇ ਮਿਲ ਗਏ ਦੋ ਚਾਰ ਕ, ਉਹ ਪਾ ਲਏ ਵਿੱਚ।
ਥੋੜ੍ਹੀ ਜਿਹੀ ਮੈਨੂੰ ਲੱਗਦਾ। ਜਿਹੜੀਆਂ ਘਰ ਦੀਆਂ ਹੁੰਦੀਆਂ ਨੇ ਸਾਰੀਆਂ ਪਾ ਲੈਂਦੇ ਹਾਂ।
ਹੂੰ
ਪਹਿਲਾਂ ਅਸੀਂ ਘੀਆ ਵੀ ਕੱਟਿਆ ਸੀ, ਫਿਰ ਉਹ ਕੈਂਸਲ ਕਰਤਾ। ਦੋ ਦੋ ਗਰਮੀ ਚ ਬਣਾਉਣੀਆਂ ਬਹੁਤ ਔਖੀਆਂ ਨੇ।
ਬਹੁਤ ਔਖੀਆਂ ਨੇ।
ਬਹੁਤ ਇੱਕੇ ਮਸਾਂ ਬਣੂਗੀ ਹੁਣ।
ਹਾਂ, ਜਦ ਤੱਕ ਹੁਣ ਹਜੇ ਕਰੇਲੇ ਹੁਣ ਫਰਾਈ ਹੋ ਰਹੇ ਆ, ਤੇ ਤੋਂ ਬਾਅਦ ਭਿੰਡੀਆਂ ਪਾਵਾਂਗੇ।
ਭਿੰਡੀਆਂ ਕਰ ਲਿਆ।
ਲਓ ਜੀ, ਹੁਣ ਆ ਗਈ ਭਿੰਡੀਆਂ ਦੀ ਵਾਰੀ। ਭਿੰਡੀਆਂ ਵੀ ਬੀਬੀ ਨੇ ਬਹੁਤ ਸੋਹਣੀਆਂ ਵੱਡੀਆਂ ਵੱਡੀਆਂ ਕੱਟੀਆਂ ਨੇ, ਆ ਦੇਖੋ।
ਹਾਂ, ਇਹ ਫਰਾਈ ਵਧੀਆ ਹੋ ਜਾਂਦੀਆਂ ਨੇ, ਛੋਟੇ ਛੋਟੀਆਂ ਤਾਂ ਫਿਰ ਵਿੱਚ ਉਹ ਹੋ ਜਾਂਦੀਆਂ ਨੇ, ਘੁਲ ਮਿਲ ਜੇ ਜਾਂਦੀਆਂ ਨੇ ਤਾਂ।
ਹਾਂ,
ਸਾਰੀਆਂ ਸਬਜ਼ੀਆਂ ਫਰਾਈ ਕਰ ਕਰ ਕੱਢਣੀਆਂ ਨੇ। ਛੇਤੀ ਹੋ ਰਹੀਆਂ ਨੇ ਫਰਾਈ, ਗਰਮੀ ਤਾਂ ਇੰਨੀ ਪੈ ਰਹੀ ਆ।
ਬਹੁਤ ਗਰਮੀ ਆ, ਦੇਖੋ ਕਿਵੇਂ ਗਰਮੀ ਚ ਹੋ ਰਹੀ ਹੈ।
ਜਿਵੇਂ ਆ ਭਿੰਡੀਆਂ ਪੱਕ ਰਹੀਆਂ ਨੇ ਨਾ, ਉਵੇਂ ਅਸੀਂ ਗਰਮੀ 'ਚ ਪੱਕ ਰਹੇ ਹਾਂ, ਕਿਉਂਕਿ ਵੀਡੀਓ ਬਣਾਉਣੇ ਵਾਲਾ ਵੀ ਪੱਕੀ ਜਾਂਦਾ ਏ ਤੇ ਕੰਮ ਕਰਨੇ ਵਾਲਾ ਵੀ ਨਾਲ ਨਾਲ ਪੱਕੀ ਜਾਂਦਾ ਏ। ਭਿੰਡੀਆਂ ਕੱਢ ਲਈਆਂ, ਭਿੰਡੀਆਂ ਕੱਟਣ ਤੋਂ ਬਾਅਦ ਹੁਣ ਪਾ ਤੇ ਬੈਂਗਣ। ਇਹ ਵੀ ਚੰਗੀ ਤਰ੍ਹਾਂ ਫਰਾਈ ਕਰ ਲੈਣੇ। ਸਬਜ਼ੀਆਂ ਨਾ ਇਹ 'ਚ ਲਾਲ ਲਾਲ ਜਿਹੀ ਵਧੀਆ ਲੱਗਦੀਆਂ, ਜਿਹੜੀਆਂ ਲਾਲ ਲਾਲ ਫਰਾਈ ਕਰੀ ਜਾਂਦੀਆਂ ਨਾ। ਲਓ ਜੀ, ਆਲੂ ਆਲੂ ਰਹਿ ਗਏ ਤੇ ਕਿਉਂਕਿ ਆਲੂ ਜ਼ਿਆਦੇ ਤੇ ਇਸ ਕਰਕੇ ਹੁਣ ਆਲੂ ਹੋ ਗਏ ਫਰਾਈ। ਆਲੂ ਫਰਾਈ ਹੋਣ ਨੂੰ ਨਾ ਤਕਰੀਬਨ ਅੱਧਾ ਘੰਟਾ ਹੋ ਗਿਆ। ਅੱਧੇ ਘੰਟੇ 'ਚ ਮੈਂ ਅੰਦਰ ਨਾ ਮਿੱਠਾ ਪਾਣੀ ਵੀ ਬਣਾਇਆ ਸੀ ਜਾ ਕੇ। ਤੇਲ ਦੇਖੋ ਕਿੰਨਾ ਕਿੰਨਾ ਨਿਕਲ ਰਿਹਾ ਏ। ਤੇਲ ਦੇਖੋ ਹੁਣ ਜਮਾ ਹੀ ਨਾ ਮਾਤਰ ਤੇਲ ਹੈ। ਮੈਂ ਸਾਰਾ ਤੇਲ ਕੱਢਤਾ ਕਿਉਂਕਿ ਸਬਜ਼ੀਆਂ 'ਚੋਂ ਹੁਣ ਬਹੁਤ ਸਾਰਾ ਨਿਕਲ ਜਾਣਾ। ਤੇ ਹੁਣ ਮੈਂ ਪਾਉਂਗੀ ਇਹਦੇ ਵਿੱਚੋਂ ਜੀਰਾ, ਧਨੀਆ। ਤੇ ਬਸ ਆਪਾਂ ਸਿਰਫ ਹੁਣ ਪਿਆਜ਼ ਨਾ ਲਾਲ ਹੀ ਕਰਨਾ ਹੈ, ਫਰਾਈ ਜਿਹਾ ਹੀ ਕਰਨਾ ਮਾੜਾ ਜਿਹਾ। ਤਾਂ ਇਸ ਕਰਕੇ ਆਪਾਂ ਨੂੰ ਜ਼ਿਆਦਾ ਤੇਲ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਨਾ ਜਿਹੜੀਆਂ ਸਬਜ਼ੀਆਂ ਏ ਉਹ ਹੁਣ ਇੰਨੇ ਤੇਲ ਨਾਲ ਭਰ ਗਈਆਂ ਹਨਾ, ਤੇਲ ਨਿਕਲੇ ਜਾਣਾ ਵਾਧੂ। ਲਓ ਜੀ, ਆਪਣਾ ਪਿਆਜ਼ ਹੋ ਗਿਆ ਫਰਾਈ ਤੇ ਵਿੱਚ ਪਾਤੀਆਂ ਮੈਂ ਫਲੀਆਂ। ਫਲੀਆਂ ਆਪਾਂ ਪਹਿਲਾਂ ਹੀ ਧੋ ਕੇ ਨਾ ਸੁਕਾ ਲਈਆਂ। ਤੇ ਪਹਿਲਾਂ ਇਹਨਾਂ ਨੂੰ ਨਾ ਹੁਣ ਫਰਾਈ ਨਹੀਂ ਕਰਨਾ ਹੈਗਾ, ਹੁਣ ਇਹਨੂੰ ਆਪਾਂ ਪਾਣੀ 'ਚ ਰਝਾਉਣਾ ਏ, ਕਿਉਂਕਿ ਫਲੀਆਂ ਫਿਰ ਆਪਾਂ ਤਾਂ ਪਾਣੀ 'ਚ ਰਝਾਵਾਂਗੇ, ਭੁੰਨੀਆਂ ਤਾਂ ਅਸੀਂ ਕਦੇ ਹੈ ਨਹੀਂ, ਪਾਣੀ 'ਚ ਰਝਾ ਲੈਂਦੇ ਹੁੰਦੇ ਆ। ਵਿੱਚੇ ਪਾਤਾ ਨੂਣ ਮਿਰਚ ਤੇ ਹੁਣ ਇਹਦੇ ਵਿੱਚ ਪਾ ਦਾਂਗੇ ਪਾਣੀ। ਬਸ ਇੰਨੇ ਕੁ ਪਾਣੀ 'ਚ ਹੁਣ ਚੰਗੀ ਤਰ੍ਹਾਂ ਐਨ ਰਝਾ ਲੈਣੀਆਂ ਤੇ ਜਦ ਐਨ ਰਿੱਝ ਜਾਣਗੀਆਂ ਫਿਰ ਉਹ ਤੋਂ ਬਾਅਦ ਬਾਕੀ ਜਿਹੜੀ ਆਹ ਸਬਜ਼ੀ ਪਈ ਹੈ ਆਹ ਸਾਰੀ ਪਾ ਦਾਂਗੇ। ਲਓ ਜੀ, ਆਪਣੀ ਫਲੀਆਂ ਗਈਆਂ ਰਿੱਝ ਤੇ ਹੁਣ ਆਪਾਂ ਸਾਰੀ ਸਬਜ਼ੀ ਇਹਦੇ 'ਚ ਪਾ ਦੇਣੀ ਹੈ। ਆਲੂ ਥੋੜੇ ਜ਼ਿਆਦਾ ਤਾਂ ਪਾਏ ਆ ਕਿਉਂਕਿ ਤਾਂ ਕਿ ਸਰ ਜੇ ਸਾਰਿਆਂ ਦਾ, ਫਿਰ ਥੋੜੇ ਆਲੂਆਂ ਨਾਲ ਸੋ ਥੋੜੀ ਸਬਜ਼ੀ ਨਾਲ ਸ਼ਾਮ ਦਾ ਫਿਰ ਸਰਦਾ ਨਹੀਂ। ਇੱਕ ਸ਼ਾਮ ਦੀ ਰੋਟੀ ਹੁੰਦੀ ਹੈ ਜਿਹੜੀ ਇੱਕ ਰੱਜ ਕੇ ਖਾਣੀ ਹੁੰਦੀ ਹੈ, ਨਹੀਂ ਤਾਂ ਨੀਂਦ ਨਹੀਂ ਆਉਂਦੀ ਰਾਤ ਨੂੰ। ਤਾਂ ਕਰਕੇ ਫਿਰ ਆਪਾਂ ਆਲੂ ਥੋੜੇ ਜ਼ਿਆਦਾ ਪਾਤੇ ਕਿਉਂਕਿ ਬਾਕੀ ਸਬਜ਼ੀਆਂ ਤਾਂ ਥੋੜੀਆਂ ਥੋੜੀਆਂ ਸੀਗੀਆਂ। ਤੇ ਹੁਣ ਇਹਦੇ ਵਿੱਚ ਪਾਣੀ ਆਪਾਂ ਕਸੂਰੀ ਮੇਥੀ, ਜਿਹੜੀ ਫਿਰ ਐਨ ਖੁਸ਼ਬੂ ਆਊਗੀ। ਕਸੂਰੀ ਮੇਥੀ ਨਾਲ ਨਾ ਹਰ ਇੱਕ ਸਬਜ਼ੀ 'ਚ ਖੁਸ਼ਬੂ ਆਉਂਦੀ ਆ, ਚਾਹੇ ਆਪਾਂ ਵੈਸੇ ਵੀ ਕਿਸੇ ਤਰੀ ਵਾਲੀ 'ਚ ਪਾ ਲਓ ਕਸੂਰੀ ਮੇਥੀ, ਪਰ ਕਸੂਰੀ ਮੇਥੀ ਦੀ ਖੁਸ਼ਬੂ ਬਹੁਤ ਪਾਉਣ ਤੋਂ ਬਾਅਦ ਸਬਜ਼ੀ ਦਾ ਸਾਰਾ ਸਵਾਦ ਬਦਲ ਜਾਂਦਾ ਹੈ ਨਾ।
ਹੋਰ।
ਲਓ ਜੀ, ਲਾਸਟ 'ਚ ਕਸੂਰੀ ਮੇਥੀ, ਸਬਜ਼ੀ ਆਪਣੀ ਤਿਆਰ ਹੈ। ਸਿਰਫ ਪੰਜ ਮਿੰਟ ਇਹਨੂੰ ਸੇਕ ਲਵਾਉਣਾ।
ਹਲੋ ਜੀ, ਕਸੂਰੀ ਮੇਥੀ ਪਾਤੀ, ਹੁਣ ਸਬਜ਼ੀ ਆਪਣੀ ਪੂਰੀ ਰੈਡੀ ਆ। ਮਤਲਬ ਬਸ ਪੰਜ ਮਿੰਟ ਸੇਕ ਪਵਾ ਕੇ, ਲਵਾ ਕੇ ਇਹਨੂੰ ਮੈਂ ਇਹਦੇ ਚ ਤਾਰ ਕੱਢ ਦੂੰਗੀ ਸਾਰੀ। ਮਿੱਠੇ ਚੌਲ ਵੀ ਹੈ, ਬਹੁਤ ਐਨੇ ਕੁ।
ਬਹੁਤ।
ਕਿ ਹੋਰ ਲਿਆਵਾਂ?
ਮਾੜੀ ਜਿਹੀ ਹੋਰ ਲਿਆ ਦੇ।
ਥੋੜੇ ਜਿਹੇ ਹੋਰ, ਫਿਰ ਵੱਡੀ ਕੋਲੀ ਚ ਲਿਆਦਾ ਪਾ ਕੇ।
ਹਾਂ, ਲਿਆ ਦੇ, ਜੇ ਜ਼ਿਆਦੇ ਜੇ ਜ਼ਿਆਦੇ ਨੇ ਤਾਂ ਲਿਆਈ, ਨਹੀਂ ਰਹਿਣ।
ਨਾ, ਚੌਲ ਤਾਂ ਹੈਗੇ ਆ ਚੌਲ ਤਾਂ। ਯੂ ਵੀ ਤੈਨੂੰ ਵੀ ਲਿਆਵਾਂ ਚੌਲ? ਠੀਕ ਹੈ। ਤੇ ਬਸ ਹੁਣ ਸਾਡਾ ਖਾਣਾ ਪੀਣਾ ਹੋ ਗਿਆ ਤੇ ਅੱਜ ਬਣਾਇਆ ਸੀ ਗੁੜ ਵਾਲੇ ਚੌਲ ਸੌਂਫ ਤੇ ਇਲਾਇਚੀ ਪਾ ਕੇ। ਅੱਜ ਦੀ ਸਾਡੀ ਵੀਡੀਓ ਇੱਥੇ ਤੱਕ ਸੀਗੀ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਊਗੀ। ਤੇ ਜਾਣ ਤੋਂ ਪਹਿਲਾਂ ਸਾਡੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ, like share like and share ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹੁਣ ਮਿਲਾਂਗੇ ਅਗਲੇ ਬਲੌਗ 'ਚ।